ਯੋਧ ਆ ਆਪਣੇ ਵਿਰੁੱਧ ਸਮਾਗਮ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਾ ਕਿਉਂਕਿ ਇੱਥੇ ਜੋ ਬੱਚਿਆਂ ਵੱਲੋਂ ਭੰਗੜਾ ਜਾਂ ਵੱਖ-ਵੱਖ ਸਮਾਜ ਨੂੰ ਜੋੜਨ ਵਾਲੀਆਂ ਸਮਾਜ ਦੇ ਵਿੱਚ ਜੋ ਵੀ ਬੁਰਾਈਆਂ ਨੂੰ ਦੂਰ ਕਰਨ ਲਈ ਜੋ ਵੀ ਇੱਥੇ ਉਪਦੇਸ਼ ਦਿੱਤਾ ਗਿਆ ਹਰ ਇੱਕ ਚਾਹੇ ਉਹ ਨਸ਼ੇ ਦੇ ਵਿਰੁੱਧ ਸੀ ਚਾਹੇ ਚੰਗਾ ਸਮਾਜ ਸਿਰਜਣ ਦੇ ਨਾਲ ਸੀ ਬਹੁਤ ਅੱਛਾ ਲੱਗਿਆ ਤੇ ਜਿਹੜੀ ਕੰਪੇਨਿੰਗ ਚੱਲੀ ਹੈ ਮੈਂ ਨਸ਼ਾ ਨਹੀਂ ਕਰਾਂਗਾ ਤੇ ਸਾਰਿਆਂ ਨੇ ਸੌਂ ਚੁੱਕੀ ਹੈ ਕਿ ਮੈਂ ਨਸ਼ਾ ਨਹੀਂ ਕਰਾਂਗਾ ਤੇ ਵੱਧ ਤੋਂ ਵੱਧ ਜੋ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਜਿੰਨੀਆਂ ਵੀ ਪਰਾਈਆਂ ਨਸ਼ੇ ਦੀਆਂ ਉਹਨੂੰ ਖਤਮ ਕਰਨ ਦੇ ਵਿੱਚ ਸਹਿਯੋਗ ਦਾ ਪਾਵਾਂ ਮੈਂ ਤਾਂ ਸਮੂਹ ਜ਼ਿਲ੍ਹਾ ਫਰੀਦਕੋਟ ਦੇ ਨਿਵਾਸੀਆਂ ਨੂੰ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਰਲ ਕੇ ਇੱਕ ਚੰਗਾ ਸਮਾਜ ਬਣਾਈਏ ਜੋ ਆਪਣੇ ਪੰਜਾਬ ਦੇ ਵਿੱਚ ਨਸ਼ੇ ਦੀ ਦਲਦਲ ਆ ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ ਜਿਹੜੇ ਨੌਜਵਾਨ ਆ ਇਹਦੇ ਵਿੱਚ ਫਸੇ ਆ ਉਹਨਾਂ ਨੂੰ ਵੀ ਕੱਢੀਏ ਉਹਨਾਂ ਨੂੰ ਚੰਗਾ ਟਰੀਟਮੈਂਟ ਦਵਾਈਏ ਤੇ ਉਹਨਾਂ ਨੂੰ ਜੋਨਾਰਾ ਬੌਧਿਕ ਵਿਕਾਸ ਜਾਂ ਜਾਂ ਉਹਨਾਂ ਦਾ ਦਿਮਾਗੀ ਤੌਰ ਤੇ ਜੋ ਉਹਨਾਂ ਦੇ ਵਿੱਚ ਗੱਲ ਵੜੀ ਵੀ ਹੈ ਨਸ਼ਾ ਕਰਨ ਦੀ ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ ਇਹੀ ਕਾਮਨਾ ਕਰਦਾ ਤੇ ਇਹੀ ਸਾਰਿਆਂ ਨੂੰ ਕਹਿਣਾ ਵੀ ਆਓ ਰਲ ਕੇ ਇੱਕ ਮਿਹਮ ਚਲਾਈਏ ਨਸ਼ਾ ਛੱਡੋ ਕੋੜ ਵੱਡੋ ਅੱਜ ਜੋ ਦਿਵਿਆ ਜੋਤੀ ਸੰਸਥਾਨ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਜੋ ਸਮਾਗਮ ਕਰਾਇਆ ਗਿਆ ਉਸ ਦਾ ਜਿਹੜਾ ਮੇਨ ਮੋਟੋ ਸੀਗਾ ਇਕ ਯੁੱਧ ਆਪਣੇ ਵਿਰੁੱਧ ਜਾਂ ਸਵੈ ਵਿਜੇ ਸੇ ਸਮਾਜਿਕ ਪਰਵਰਤਨ ਕੀ ਔਰ ਦੇਖੋ ਬਹੁਤ ਵੱਡੀ ਇਸ ਗੱਲ ਛੁਪੀ ਹੈ ਕਿ ਜੇ ਕੋਈ ਵਿਅਕਤੀ ਆਪਣੇ ਆਪ ਦੇ ਉੱਤੇ ਜਿੱਤ ਪਾ ਲੈਂਦਾ ਤਾਂ ਸਮਾਜ ਦੇ ਵਿੱਚ ਪਰਵਰਤਨ ਲਿਆਣਾ ਬਹੁਤ ਸੌਖਾ ਹੈ ਇਹ ਗੱਲ ਨਸ਼ੇ ਦੇ ਵੀ ਉਵੇਂ ਹੀ ਟੁਕਦੀ ਹੈ ਜੇਕਰ ਹਰ ਵਿਅਕਤੀ ਇਹ ਤਹਈਆ ਕਰ ਲੈਂਦਾ ਕਿ ਨਸ਼ਾ ਮੈਂ ਨਹੀਂ ਕਰਾਂਗਾ ਮੈਂ ਇੱਕ ਨਸ਼ੇ ਕਰਨ ਵਾਲੇ ਦਾ ਸਾਥ ਨਹੀਂ ਦਵਾਂਗਾ। ਔਰ ਮੈਂ ਜੋ ਵਿਅਕਤੀ ਨਸ਼ੇ ਦੇ ਵਿੱਚ ਲੱਗਿਆ ਹੈ ਉਸ ਨੂੰ ਨਸ਼ੇ ਛਡਵਾਉਣ ਦੇ ਵਿੱਚ ਮਦਦ ਕਰਾਂਗਾ। ਔਰ ਜੋ ਬੰਦਾ ਨਸ਼ਾ ਵੇਚਦਾ ਹੈ ਉਹ ਭਾਵੇਂ ਦੀ ਮੇਰਾ ਸਕੇ ਹੀ ਨਾ ਹੋਵੇ ਉਹਦੀ ਮੈਂ ਵਿਰੋਧਤਾ ਕਰਾਂਗਾ। ਤਾਂ ਅਸੀਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈ ਬੜੀ ਆਸਾਨੀ ਦਾ ਜਿੱਸਾ ਤੇ ਹੈ। ਪਰ ਆਪਣੇ ਆਪ ਤੇ ਜਿਹੜਾ ਜਿੱਤ ਪਾਲੀ ਜ਼ਰੂਰਤ ਹੈ ਵੀ ਅਸੀਂ ਜਿਹੜਾ ਆਪਣੀ ਪਰਸਨੈਲਿਟੀ ਡਵੈਲਪਮੈਂਟ ਵੱਲ अपनी मॉरल एजुकेशन वल और अपने परिवार प्रबोधन वाल पूरा जोर दे क्योंकि एक स्वस्थ व्यक्ति स्वस्थ परिवार स्वस्थ ग्राम ही स्वस्थ राष्ट्र पैदा कर सकता और इस तरह ही एक नशा मुक्त व्यक्ति नशा मुक्त परिवार नशा मुक्त ग्राम ही नशा मुक्त देश पैदा कर सकता सू जरूरत है भी असी अपने आप तो सब तो पहला कंट्रोल करिए आप नशे की दलदल तो बहर निकलीए ਆਪੇ ਤਹਈਆ ਕਰੀਏ ਵੀ ਜ਼ਿੰਦਗੀ ਪਰ ਨਸ਼ਾ ਨਹੀਂ ਕਰਾਂਗੇ ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਵਾਂਗੇ ਜੋ ਨਸ਼ਾ ਕਰਦਾ ਹੈ ਉਸ ਨੂੰ ਨਸ਼ੇ ਚੋਂ ਬਾਹਰ ਲਹਾਨੀ ਮਦਦ ਕਰਾਂਗਾ ਤਾਂ ਇਹਨਾਂ ਦਾ ਜੋ Swami ji ਵੱਲੋਂ ਅੱਜ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਹੈ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿਉਂਕਿ ਅੱਜ ਦੀ ਇਹ ਜ਼ਰੂਰਤ ਹੈ ਵੀ ਅਸੀਂ ਸਮਾਜ ਦੇ ਵਿੱਚ ਨਸ਼ਾ ਖਤਮ ਕਰ ਲਈ ਸਮਾਜ ਦੇ ਸਾਰੇ ਵਰਗ ਪਾਉਂਦੀਓ ਸਰਕਾਰਾਂ ਸਾਡੀਆਂ ਪਾਉਂਦੀਓ ਐਨ ਜੀਓਜ਼ ਹੈ ਪਾਉਂਦੀ ਜਿੰਨੀ ਰਿਲੀਜੀਅਸ ਬਾਡੀਜ਼ ਹੈ ਪਾਉਂਦੀ ਜਿੰਨੇ ਆਫਸਰਸ ਹੈ ਜਿੰਨੀ ਆਰਗੇਨਾਈਜੇਸ਼ਨਸ ਹੈ सबन सिर जोड़ के इस नशे के विरुद्ध लड़ाई लड़नी पेगी असि जिस सकते दिव्य ज्योति जागृति संस्थान के द्वारा आज गेलाराम ट्रस्ट फरीदकोट के अंदर गेरा परिवार के सहयोग से एक बहुत ही विशेष कार्यक्रम रखा गया एक युद्ध अपने विरुद्ध इसका मुख्य उद्देश्य था जो हमारे नौजवान हैं जो नशे की गिरफ्त में हैं वो जंग नशे की जो जंग है नशे की जो लड़ाई है वो हमें बाहर बाद में लड़नी पड़ेगी पहले अपने आप से लड़नी पड़ेगी क्योंकि कहा गया है कि हम बदलेंगे युग बदलेगा हम सुधरेंगे युग सुधरेगा गुरुदेव सर्वश्री आशुतोष महाराज जी कहते हैं कि एक जलता हुआ दीपक हजार बुझे हुए दीपक जला सकता है लेकिन अगर वो स्वयं बुझा हुआ होगा तो जलाएगा कैसे कहने का भाव अगर हम नशा करते हैं तो दूसरों को कैसे प्रेरणा देंगे इसलिए सबसे दिव्य ज्योति जागृति संस्थान का आह्वान है कि नशा मुक्त पंजाब बनाने के लिए हम पहले अपने जीवन से नशे का त्याग करें अपने परिवार से नशे का त्याग करें फिर धीरे धीरे ये समाज यह राष्ट्र नशा मुक्त राष्ट्र बनेगा और भारत एक दिन पुनः जगत गुरु कहलाएगा इसी सुंदर सोच के साथ कार्यक्रम रखा गया। संस्थान की ओर से किसी एक संस्था विशेष ही नहीं बल्कि पूरे समाज के प्रत्येक मानवों से हर एक व्यक्ति विशेष से यह आग्रह है कि ऐसे योगदान में बढ़ चढ़कर हिस्सा लें चाहे ऐसा नहीं कि दिव्य ज्योति जागृति संस्थान कोई भी संस्थान अगर नशे के विरुद्ध कार्यरत है समाज की बुराइयों के विरुद्ध कार्यरत है तो उनका हमें सहयोग करना चाहिए उनके साथ मिलजुल कर कदम बढ़ाने चाहिए क्योंकि हम सब जब संगठित होकर चलेंगे तो इस भारत को पुनः जगत गुरु बनाएंगे